ਇੱਕ ਵਰਤਾਂਤ ਸਿਰਜਿਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੀ ਅਗਵਾਈ ਦੇ ਵਿੱਚ ਦੁਬਾਰਾ ਫਿਰ ਨਰਿੰਦਰ ਮੋਦੀ ਦੀ ਸਰਕਾਰ ਬਣਨ ਜਾ ਰਹੀ ਹੈ, ਤਾਂ ਇਹਦੇ ਲਈ 400 ਪਾਰ, ਭਾਵ 400 ਸੀਟਾਂ ਜਿੱਤ ਰਹੀ ਹੈ, ਇਹ ਗੱਲ ਆਖੀ ਜਾ ਰਹੀ। ਕੀ ਗੱਲ ਇਹ ਸੱਚੀ ਹੈ? ਕੀ ਇਹ ਗੱਲ ਸੱਚੀ ਹੈ? ਮੈਂ ਦੋ ਵਾਰ ਕਿਉਂ ਕਿਹਾ ਕਿ ਕੀ ਇਹ ਗੱਲ ਸੱਚੀ ਹੈ? ਦੇਖੋ, ਜੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਲੀਡਰ ਦਾ ਬਿਆਨ ਸੁਣੋ ਤਾਂ ਇਹ ਹੀ ਵਰਤਾਂਤ ਦੁਹਰਾਇਆ ਜਾ ਰਿਹਾ ਹੈ। ਜੇ ਤੁਸੀਂ ਕੋਈ ਵੀ ਚੈਨਲ ਚਲਾਓ ਤਾਂ ਉਸ ਚੈਨਲ ਉੱਤੇ ਇਹ ਹੀ ਕਹਾਣੀ ਪਾਈ ਜਾ ਰਹੀ ਹੈ। ਜੇ ਤੁਸੀਂ ਕੋਈ ਅਖਬਾਰ ਪੜ੍ਹੋ ਤਾਂ ਬਹੁਤੇ ਅਖਬਾਰਾਂ ਦੇ ਵਿੱਚ ਇਹੀ ਗੱਲ ਤੁਹਾਨੂੰ ਸੱਚੀ ਜਾਪਣ ਲੱਗ ਪੈਂਦੀ ਹੈ। ਉਹ ਚਾਹੇ ਓਪੀਨੀਅਨ ਪੋਲ ਹੋਣ, ਚਾਹੇ ਸਰਵੇ ਹੋਣ, ਉਹ ਇਹੀ ਦਰਸਾ ਰਹੇ ਆ ਕਿ ਮੋਦੀ ਸਰਕਾਰ ਜਿੱਤ ਰਹੀ ਆ। ਜਦੋਂ ਅਸੀਂ ਗਰਾਊਂਡ ਰਿਐਲਿਟੀ ਦੀ ਗੱਲ ਕਰਦੇ ਹਾਂ ਤਾਂ ਗੱਲ ਕੁਝ ਸਾਨੂੰ ਹੋਰ ਜਾਪਦੀ ਆ। ਇੱਕ ਗੱਲ ਤਾਂ ਇਹ ਕਿ ਮੀਡੀਏ ਉੱਪਰ, ਜਿਹਨੂੰ ਅਸੀਂ ਮੁੱਖ ਸਮੇਂ ਦਾ, ਮੁੱਖ ਧਾਰਾ ਦਾ ਮੀਡੀਆ ਕਹਿੰਦੇ ਹਾਂ, ਨੈਸ਼ਨਲ ਜਿਹੜੇ ਟੈਲੀਵਿਜ਼ਨ ਚੈਨਲ ਨੇ, ਉਹਨਾਂ ਨੂੰ ਜੇ ਤੁਸੀਂ 7 ਤੋਂ ਲੈ ਕੇ 11 ਤੱਕ ਸੁਣੋ ਤਾਂ ਤੁਹਾਨੂੰ ਸੱਚਮੁੱਚ ਹੀ ਇਹ ਲੱਗੇਗਾ ਕਿ ਨਰਿੰਦਰ ਮੋਦੀ ਜਿੱਤ ਰਿਹਾ ਹੈ, ਕਿਉਂਕਿ ਉਹਨਾਂ ਉੱਪਰ ਸਿਰਫ ਉਹਨਾਂ ਭਾਰਤੀ ਜਨਤਾ ਪਾਰਟੀ ਦੀਆਂ ਹੀ ਇੰਟਰਵਿਊ ਦਿਖਾਈਆਂ ਜਾ ਰਹੀਆਂ, ਉਹਨਾਂ ਦੇ ਹੀ ਉਮੀਦਵਾਰਾਂ ਦਾ ਐਲਾਨ ਦਰਸਾਇਆ ਜਾ ਰਿਹਾ ਹੈ, ਉਹਨਾਂ ਦੀ ਹੀ ਪ੍ਰੈਸ ਕਾਨਫਰੰਸ ਲਾਈਵ ਦਿਖਾਈ ਜਾ ਰਹੀ ਹੈ। ਜਦੋਂ ਕਿ ਵਿਰੋਧੀ ਧਿਰ ਨੂੰ ਜਾਂ ਤਾਂ ਸਮਾਂ ਦਿੱਤਾ ਹੀ ਨਹੀਂ ਜਾਂਦਾ, ਜਾਂ ਹਵਾ ਕਹਿ ਸਕਦੇ ਹਾਂ ਕਿ ਉਹਨਾਂ ਦੀ ਕੱਢਣ ਲਈ ਨਵੇਂ-ਨਵੇਂ ਤਰੀਕੇ ਵਰਤੇ ਜਾਂਦੇ ਆ ਕਿ ਉਹਨਾਂ ਨੂੰ ਐਂਕਰ ਧਿਰ ਬਣ ਕੇ ਜਲੀਲ ਕਰਦੇ ਆ। ਤਾਂ ਉਸ ਸਥਿਤੀ ਦੇ ਵਿੱਚ ਇੱਕ ਆਮ ਮਨੋਭਾਵਨਾ ਇਹ ਬਣ ਰਹੀ ਆ ਕਿ ਦੇਖੋ, ਕਿਤੇ ਟੈਲੀਵਿਜ਼ਨ ਤੇ ਤਾਂ ਦਿਖਾਈ ਨਹੀਂ ਦੇ ਰਿਹਾ। ਇਹ ਇੱਕ ਪੱਖ ਆ। ਪਰ ਜਦੋਂ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ, ਚਾਹੇ ਅਸੀਂ ਰਵੀਸ਼ ਕੁਮਾਰ ਨੂੰ ਸੁਣੀਏ, ਚਾਹੇ ਪ੍ਰਸੰਨ ਵਾਜਪਾਈ ਨੂੰ ਸੁਣੀਏ, ਚਾਹੇ ਧਰੁਵ ਰਾਠੀ ਨੂੰ ਸੁਣੀਏ, ਚਾਹੇ ਅਸੀਂ ਅਜੀਤ ਅੰਜਮ ਨੂੰ ਸੁਣੀਏ, ਤਾਂ ਅਸੀਂ ਦੇਖਦੇ ਹਾਂ ਕਿ ਉਹਨਾਂ ਦੇ 50-50 ਲੱਖ, ਕਰੋੜ ਕਰੋੜ, 1.5-1.5 ਕਰੋੜ ਉਹਨਾਂ ਦੇ ਫਾਲੋਅਰ ਨੇ ਤੇ ਉਹਨਾਂ ਉੱਤੇ ਕੋਈ ਨਾਚ ਗਾਣਾ ਵੀ ਨਹੀਂ ਆਉਂਦਾ, ਉਹਨਾਂ ਉੱਪਰ ਕੋਈ ਫਿਲਮਾਂ ਵੀ ਨਹੀਂ ਆਉਂਦੀਆਂ, ਉਹਨਾਂ ਉੱਪਰ ਹਰ ਸਮੇਂ ਸਿਆਸੀ ਹੀ ਚਿੰਤਨ ਹੁੰਦਾ ਹੈ ਤੇ ਉਹਨਾਂ ਦੇ ਜਿਹੜੇ ਵਿਚਾਰ ਆ ਉਹ ਕੋਈ ਰਾਜ ਕਰ ਰਹੀ ਧਿਰ ਨਾਲ ਮਿਲਦੇ ਜੁਲਦੇ ਵੀ ਨਹੀਂ। ਇਸ ਦੇ ਬਾਵਜੂਦ ਜੇ ਉਹਨਾਂ ਨੂੰ ਲੱਖ ਲੱਖ, 2-2 ਲੱਖ, 5-5 ਲੱਖ ਲੋਕ ਵੇਖਦੇ ਆ, ਤਾਂ ਫਿਰ ਇਹਦਾ ਮਤਲਬ ਇਹ ਕਿ ਵਿਰੋਧ ਦੀ ਆਵਾਜ਼ ਜਾਂ ਭਾਰਤੀ ਜਨਤਾ ਪਾਰਟੀ ਦੇ ਵਿਰੁੱਧ ਆਵਾਜ਼ ਤਾਂ ਕਿਤੇ ਹੈ, ਪਰ ਉਹ ਮੁੱਖ ਮੀਡੀਏ ਤੇ ਦਿਖਾਈ ਨਹੀਂ ਦੇ ਰਹੀ, ਸੋਸ਼ਲ ਮੀਡੀਆ ਉੱਪਰ ਹੀ ਦਿਖਾਈ ਦੇ ਰਹੀ ਆ। ਇੱਕ ਤਾਂ ਇਹ ਗੱਲ।
ਦੂਸਰੀ ਗੱਲ, ਜਦੋਂ ਅਸੀਂ ਇਹ ਸੋਚਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਇੰਨੇ ਵੱਡੇ ਮਾਰਜਨ ਤੇ ਜਿੱਤ ਰਹੀ ਹੈਗੀ ਆ, ਉਸ ਦੇ ਉਲਟ ਜਦੋਂ ਅਸੀਂ ਦੇਖਦੇ ਹਾਂ ਕਿ ਕਿਹੜੇ ਰਾਜ ਵਿੱਚ ਜਿੱਤ ਰਹੀ ਹੈ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹਨੂੰ ਕਹਿ ਸਕਦੇ ਹਾਂ ਕਿ ਉਹਦਾ ਕੋਈ ਆਧਾਰ ਨਹੀਂਗਾ, ਇੱਥੇ ਤਾਂ ਜਾਪਦਾ ਕਿ ਮੁੱਖ ਟੱਕਰ ਆ ਜਿਹੜੀ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਰਮਿਆਨ ਹੀ ਹੋਣ ਲੱਗੀ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਪਿਛਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ, ਉਹਨਾਂ ਵਿੱਚ ਤਾਂ ਜਿਹੜਾ ਹਿਮਾਚਲ ਵੀ ਭਾਰਤੀ ਜਨਤਾ ਪਾਰਟੀ ਦੇ ਹੱਥੋਂ ਗਿਆ। ਜਦੋਂ ਅਸੀਂ ਜੰਮੂ ਕਸ਼ਮੀਰ ਦੀ ਗੱਲ ਕਰਦੇ ਹਾਂ ਕਿ ਜੇ ਉੱਥੇ ਨਿਰਪੱਖ ਚੋਣਾਂ ਹੋਣਗੀਆਂ ਤਾਂ ਉੱਥੋਂ ਦੇ ਲੋਕ ਜਿਸ ਤਰ੍ਹਾਂ ਦਬਾਏ ਤੇ ਸਤਾਏ ਹੋਏ ਆ, ਕੀ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਵੋਟ ਪਾਉਣਗੇ? ਇਹ ਗੱਲ ਹੀ ਮੈਂ ਕਿ ਹਰਿਆਣੇ ਤੇ ਦਿੱਲੀ ਉੱਤੇ ਵੀ ਲਾਗੂ ਹੁੰਦੀ ਹੈ। ਜਦੋਂ ਅਸੀਂ ਇਸੇ ਗੱਲ ਨੂੰ ਹੀ ਦੇਖਦੇ ਹਾਂ ਕਿ ਬੰਗਾਲ ਆ, ਬਿਹਾਰ ਆ, ਤਾਂ ਲੱਗਦਾ ਹੈ ਕਿ ਕਿਤੇ ਇਹ ਕ੍ਰੀਏਟਡ ਮਿੱਥ ਤਾਂ ਨਹੀਂ ਕਿ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ। ਅਸਲ ਦੇ ਵਿੱਚ ਮੇਰਾ ਖਿਆਲ ਆ ਕਿ ਇਹ ਮਿੱਥ ਕ੍ਰੀਏਟਡ ਵੀ ਹੋ ਸਕਦੀ ਆ, ਪਰ ਉਸ ਤੋਂ ਵੀ ਵੱਧ ਕਿ ਰਾਜ ਕਰ ਰਹੀ ਸ਼੍ਰੇਣੀ ਨੂੰ ਇੱਕ ਭਰਮ ਵੀ ਹੋ ਜਾਂਦਾ ਕਿ ਅਸੀਂ ਅਜਿੱਤ ਹਾਂ। ਇਹੀ ਭਰਮ ਐਮਰਜੈਂਸੀ ਦੇ ਸਮੇਂ ਇੰਦਰਾ ਗਾਂਧੀ ਨੂੰ ਹੋਇਆ ਸੀ ਕਿ ਇੰਦਰਾ ਗਾਂਧੀ ਨੂੰ ਲੱਗਦਾ ਸੀ ਕਿ ਮੈਂ ਤਾਂ ਜਿੱਤੀ ਪਈ ਹਾਂ, ਨਹੀਂ ਤਾਂ ਨਾ ਐਮਰਜੈਂਸੀ ਚੱਕਦੀ, ਨਾ ਹੀ ਉਹ ਚੋਣਾਂ ਕਰਵਾਉਂਦੀ। ਚੋਣਾਂ ਉਹ ਇਸ ਕਰਕੇ ਹੀ ਕਰਵਾਈਆਂ ਕਿ ਉਸ ਨੂੰ ਤਾਂ ਇਹ ਜਚਾ ਦਿੱਤਾ ਗਿਆ ਸੀਗਾ ਕਿ ਤੂੰ ਜਿੱਤ ਰਹੀ ਹੈ। ਸ਼ਾਈਨਿੰਗ ਇੰਡੀਆ, ਅਟਲ ਬਿਹਾਰੀ ਵਾਜਪਾਈ ਸਰਕਾਰ ਬਾਅਦ ਇਹ ਲੱਗਦਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਆ ਰਹੀ ਹੈ, ਪਰ ਨਹੀਂ ਆਈ। ਇਸੇ ਤਰ੍ਹਾਂ ਹੀ ਸੁਖਬੀਰ ਬਾਦਲ ਇੱਕ ਦਾਅਵਾ ਕਰਦੇ ਸੀ ਕਿ 25 ਸਾਲ ਰਾਜ ਕਰਾਂਗੇ, ਤੇ ਬਿਲਕੁਲ ਹੀ ਨਹੀਂ ਲੱਗ ਰਿਹਾ ਸੀਗਾ ਕਿ ਐਸਾ ਜਿਹਨੂੰ ਕਹਿੰਦੇ ਪਲਟਾ ਵੱਜੇਗਾ ਕਿ ਹਾਲਤ ਇਹ ਹੋ ਜਾਣੀ ਹੈਗੀ ਆ ਕਿ ਉਹਨਾਂ ਨੂੰ ਵਿਰੋਧੀ ਧਿਰ ਦਾ ਉਹਨਾਂ ਕੋਲੋਂ ਰੁਤਬਾ ਵੀ ਖੁੱਸ ਜਾਣਾ ਹੈ। ਆਮ ਆਦਮੀ ਪਾਰਟੀ ਕਦੇ ਲੱਗਿਆ ਹੀ ਨਹੀਂ ਸੀਗਾ ਕਿ ਪੰਜਾਬ ਵਿੱਚ ਕਿਸੇ ਪਾਰਟੀ ਨੂੰ ਕਦੇ 92 ਵਿਧਾਇਕ ਵੀ ਮਿਲ ਸਕਦੇ ਆ। ਸੋ ਮੇਰਾ ਖਿਆਲ ਆ ਕਿ ਲੋਕਤੰਤਰ ਦੀ ਇਹ ਖੂਬਸੂਰਤੀ ਆ ਕਿ ਅੰਦਰੇ ਅੰਦਰ ਕੁਝ ਚੱਲ ਰਿਹਾ ਹੁੰਦਾ ਹੈ। ਪਿਛਲੇ ਦਿਨੀ ਕਾਂਗਰਸ ਦੇ ਜਿਹੜਾ ਪ੍ਰਧਾਨ ਆ ਖੜਗੇ, ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਕਾਂਗਰਸ ਦੇ ਹੱਕ ਵਿੱਚ ਜਾਂ ਯੂਪੀਏ ਦੇ ਹੱਕ ਵਿੱਚ ਇੱਕ, ਜਾਂ ਇੰਡੀਆ ਜਿਹਨੂੰ ਹੁਣ ਇੰਡੀਆ ਗੱਠਜੋੜ ਕਹਿੰਦੇ, ਕਿ ਇੰਡੀਆ ਗੱਠਜੋੜ ਦੇ ਹੱਕ ਵਿੱਚ ਇੱਕ ਚੁੱਪ ਹਨੇਰੀ ਚੱਲ ਰਹੀ ਹੈ। ਹੁਣ ਹਨੇਰੀ ਤਾਂ ਆਮ ਕਰਕੇ ਸ਼ੋਰ ਕਰਦੀ ਹੈ, ਜਿਹੜੀ ਚੁੱਪ ਹਨੇਰੀ ਆ। ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਵੈਸੇ ਤਾਂ ਇਹ ਕਿ ਨਤੀਜੇ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ, ਪਰ ਇਹ ਗੱਲ ਵੀ ਕਿਤੇ ਨਾ ਕਿਤੇ ਧਿਆਨ ਵਾਲੀ ਆ। ਦੂਸਰਾ, ਮੈਂ ਇਹ ਸਮਝਦਾ ਕਿ ਬਹੁਤ ਸਾਰਾ ਜਦੋਂ ਰਾਜ ਕਰ ਰਹੀ ਧਿਰ ਵਿਰੋਧੀਆਂ ਨੂੰ ਦਬਾਉਂਦੀ ਆ ਤਾਂ ਨਿਸ਼ਚੇ ਹੀ ਬਹੁਤ ਸਾਰੇ ਲੋਕ ਡਰ ਕੇ ਨਾਲ ਲੱਗ ਜਾਂਦੇ ਆ।
ਜਿਸ ਤਰ੍ਹਾਂ ਦਾ ਪ੍ਰਯੋਗ ਪਿਛਲੇ ਸਮੇਂ ਦੇ ਵਿੱਚ ਈਡੀ ਦਾ, ਸੀਬੀਆਈ ਦਾ ਜਾਂ ਇਨਕਮ ਟੈਕਸ ਵਿਭਾਗਾਂ ਦਾ ਹੋਇਆ, ਉੱਥੋਂ ਸੱਚਮੁੱਚ ਹੀ ਇਹ ਲੱਗਦਾ ਕਿ ਬਹੁਤ ਸਾਰੇ ਲੋਕ ਤਾਂ ਡਰ ਕੇ ਭਾਰਤੀ ਜਨਤਾ ਪਾਰਟੀ ਨਾਲ ਗਏ ਆ। ਕੀ ਉਹ ਦਿਲੋਂ ਭਾਰਤੀ ਜਨਤਾ ਪਾਰਟੀ ਨਾਲ ਹੈ? ਇਹ ਗੱਲ ਵੀ ਵੇਖਣ ਵਾਲੀ ਹੈ। ਜਿਹੜਾ ਮੁੱਦੇ ਨੇ, ਮੁੱਦੇ ਤਾਂ ਇਸ ਵੇਲੇ ਬਿਲਕੁਲ ਹੋਰ ਨੇ। ਮੁੱਦਾ ਤਾਂ ਇਹ ਆ ਕਿ ਸਾਨੂੰ ਆਮ ਲੋਕਾਂ ਨੂੰ ਜਿਹੜੀ ਗੱਲ ਲੱਗਦੀ ਹੈ ਕਿ ਉਹਦੇ ਵਿੱਚ ਕਿਹਾ ਗਿਆ ਹੈਗਾ ਕਿ ਉਹ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਉਹਦਾ ਮੈਨੀਫੈਸਟੋ ਦਿੱਤਾ, ਉਹਦੇ ਵਿੱਚ ਕਿਹਾ ਕਿ ਅਸੀਂ ਤਾਂ ਗਿਆਨ ਅਨੁਸਾਰ ਚੱਲਾਂਗੇ ਜੀ, ਗਰੀਬਾਂ ਲਈ ਚੱਲਾਂਗੇ। ਤੇ ਜਿਹੜੀਆਂ ਅੰਤਰਰਾਸ਼ਟਰੀ ਵੀ ਨਹੀਂ, ਰਾਸ਼ਟਰੀ ਜਿਹੜੀਆਂ ਰਿਪੋਰਟਾਂ, ਉਹ ਤਾਂ ਇਹ ਕਹਿ ਰਹੀਆਂ ਕਿ ਇਹਨਾਂ 10 ਸਾਲਾਂ ਦੇ ਸ਼ਾਸਨ ਦੌਰਾਨ ਅਮੀਰ ਤਾਂ ਹੋਰ ਅਮੀਰ ਹੋਇਆ ਤੇ ਗਰੀਬ ਹੋਰ ਗਰੀਬ ਹੋਇਆ। ਇਹਦਾ ਮਤਲਬ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਗਰੀਬ ਜੇ ਹੋਰ ਗਰੀਬ ਹੋਇਆ, ਹੁਣ ਜਿਹੜੀ ਜੀ ਆ ਉਹ ਕਿੰਨੀ ਗਰੀਬ ਹੋਊਗੀ। ਦੂਜੀ ਗੱਲ ਕਿ ਗਿਆਨ, ਯੂਥ ਦੀ ਸਮੱਸਿਆ ਕੀ ਹੈ? ਯੂਥ ਕੀ ਚਾਹੁੰਦਾ? ਯੂਥ ਚਾਹੁੰਦਾ ਕੰਮ, ਯੂਥ ਚਾਹੁੰਦਾ ਨੌਕਰੀ। ਤੇ ਪਿਛਲੇ ਸਮੇਂ ਦੌਰਾਨ ਨੌਕਰੀਆਂ ਖੁੱਸੀਆਂ ਨੇ, ਤੇ ਜਿਹੜੀਆਂ ਨੌਕਰੀਆਂ ਹੈਗੀਆਂ ਵੀ ਉਹਨਾਂ 'ਚ ਵੀ ਪਿਛਲੀਆਂ ਪੀੜ੍ਹੀ ਦੇ ਨਾਲੋਂ ਅਨੁਪਾਤਕ ਤੌਰ ਤੇ ਸੈਲਰੀ ਘਟੀ ਆ, ਵਧੀ ਨਹੀਂ। ਪਹਿਲਾਂ ਤਾਂ ਨੌਕਰੀ ਮਿਲਦੀ ਨਹੀਂ, ਜੇ ਨੌਕਰੀ ਮਿਲਦੀ ਆ ਤਾਂ ਘੱਟ ਪੈਸਿਆਂ ਵਾਲੀ ਮਿਲਦੀ ਆ, ਜੇ ਘੱਟ ਪੈਸਿਆਂ ਵਾਲੀ ਮਿਲਦੀ ਉਹਦੇ ਵਿੱਚ ਵੀ ਸੁਰੱਖਿਆ ਨਹੀਂ ਆ। ਅਗਨੀਵੀਰ ਪੈਦਾ ਹੋ ਰਹੇ ਆ। ਇਹ ਨਹੀਂ ਕਿ ਇੱਕ ਵਾਰ ਜੇ ਤੁਸੀਂ ਭਰਤੀ ਹੋ ਗਏ ਤਾਂ ਤੁਸੀਂ ਫੌਜੀ ਬਣ ਗਏ, ਤੁਸੀਂ ਹੁਣ ਸਰਵਿਸ ਕਰੋਗੇ ਆਪਣੀ ਜ਼ਿੰਦਗੀ ਤੇ ਮੁੜ ਕੇ ਤੁਸੀਂ ਪੈਨਸ਼ਨ ਖਾਓਗੇ, ਇਹ ਗੱਲ ਨਹੀਂ ਆ। ਤਾਂ ਫਿਰ ਯੂਥ ਦਾ ਕਿੱਥੇ ਖਿਆਲ ਰੱਖਿਆ ਜਾ ਰਿਹਾ? ਫਿਰ ਇਹ ਐਗਰੀਕਲਚਰ, ਇਹ ਅੰਨਦਾਤਾ, ਤੇ ਅੰਨਦਾਤੇ ਨਾਲ ਕੀ ਹੋਇਆ ਕਿ ਅੰਨਦਾਤਾ ਜੇ ਐਡਾ ਹੀ ਸੌਖਾ ਸੀ ਤਾਂ ਕਾਹਤੋਂ ਉਹ ਕਰੋਨਾ ਦੇ ਵਿੱਚ ਵੀ ਦਿੱਲੀ ਨੂੰ ਘੇਰ ਕੇ ਬੈਠਾ ਰਿਹਾ? ਇੱਥੋਂ ਸਾਫ਼ ਜ਼ਾਹਰ ਆ ਕਿ ਉਹ ਤਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਕਹਿ ਰਿਹਾ ਕਿ ਲਾਗੂ ਕਰੋ। ਉਹ ਬਾਕੀ ਪਾਰਟੀਆਂ ਕਹਿ ਰਹੀਆਂ, ਭਾਰਤੀ ਜਨਤਾ ਪਾਰਟੀ ਤਾਂ ਕਹਿ ਹੀ ਨਹੀਂ ਰਹੀ ਕਿ ਅਸੀਂ ਉਹ ਰਿਪੋਰਟ ਲਾਗੂ ਕਰਾਂਗੇ। ਨਿਸ਼ਚੇ ਹੀ ਨਾਰੀ ਸ਼ਕਤੀ, ਨਾਰੀ ਸ਼ਕਤੀ ਦੀ ਜਿਹੜੀ ਗੱਲ ਹੈਗੀ ਆ ਉਹ ਪ੍ਰਤੀਕਾਤਮਕ ਉਹਦਾ ਬੜਾ ਮਹੱਤਵ ਹੈਗਾ ਕਿ ਜੇ ਜਿਨ੍ਹਾਂ ਨੂੰ ਆਮ ਤੌਰ ਤੇ ਕਹਿ ਸਕਦੇ ਹਾਂ ਕਿ ਖਿਡਾਰੀਆਂ ਦੇ ਵਿੱਚ ਪਹਿਲਵਾਨ ਤਕੜੇ ਮੰਨੇ ਜਾਂਦੇ ਆ, ਤੇ ਪਹਿਲਵਾਨਾਂ ਦੀਆਂ ਜਿਹੜੀਆਂ ਪਹਿਲਵਾਨ ਜਿਹੜੀਆਂ ਕੁੜੀਆਂ ਸੀਗੀਆਂ ਉਹ ਤਾਂ ਸ਼ਕਤੀਸ਼ਾਲੀ ਸੀਗੀਆਂ, ਉਹ ਬੈਠੀਆਂ ਰਹੀਆਂ, ਉਹਨਾਂ ਦੀ ਕੋਈ ਮੰਗ ਨਹੀਂ ਮੰਨੀ ਗਈ। ਤਾਂ ਇਹ ਨਾਰੀ ਸ਼ਕਤੀ ਹੈ। ਇਸ ਹਾਲਤ ਦੇ ਵਿੱਚ ਇਹ ਲੱਗਦਾ ਹੈ ਕਿ ਕਿਤੇ ਕੋਈ ਅਜਿਹਾ ਵਰਤਾਂਤ ਤਾਂ ਨਹੀਂ ਘੜਿਆ ਜਾ ਰਿਹਾ ਜਿਹੜਾ ਰਿਐਲਿਟੀ ਦੇ ਨਾਲ ਸੰਬੰਧ ਨਹੀਂ ਰੱਖਦਾਗਾ। ਕੀ ਹੋਵੇਗਾ?
ਜਿਹੜਾ ਵਿਕਸਿਤ ਭਾਰਤ ਦਾ ਜਿਹੜਾ ਬਣਾਇਆ ਜਾ ਰਿਹਾ, ਜਿਹੜਾ ਨਕਸ਼ਾ ਬਣਾਇਆ ਜਾ ਰਿਹਾ, ਉਹ ਅੱਜ ਦਾ ਕੋਈ ਭਲਕ ਦਾ ਨਹੀਂ। ਉਹ ਤਾਂ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਹਿੰਦੂ ਧਰਮ ਦਰਸ਼ਨ ਵਿੱਚ ਕਿਹਾ ਜਾਂਦਾ ਕਿ ਇਸ ਯੁੱਗ ਵਿੱਚ ਕਰਮ ਕਮਾਓ, ਤੁਹਾਨੂੰ ਅਗਲੇ ਯੁੱਗ ਦੇ ਵਿੱਚ ਸਵਰਗ ਮਿਲੇਗਾ, ਤੁਹਾਨੂੰ ਅਗਲੇ ਜਹਾਨ ਦੇ ਵਿੱਚ ਸਵਰਗ ਮਿਲੇਗਾ। ਕਿ ਭਾਈ ਅਸੀਂ ਵਿਕਸਿਤ ਭਾਰਤ ਬਣਾਵਾਂਗੇ, ਪਰ ਕਦੋਂ ਬਣਾਵਾਂਗੇ? 2047 ਦੇ ਵਿੱਚ। ਹਜੇ ਭਾਈ ਤੁਸੀਂ ਵੇਟ ਕਰੋ। ਇਹਦਾ ਮਤਲਬ ਕੀ ਹੈਗਾ? ਤਾਂ ਉੱਥੋਂ ਇਹ ਸਾਫ਼ ਜ਼ਾਹਰ ਹੈਗਾ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਏਜੰਡਾ ਹੈ ਉਹ ਕੁਝ ਹੋਰ ਆ। ਇਸ ਸਥਿਤੀ ਦੇ ਵਿੱਚ ਲੋਕ ਜਿਹਨੂੰ ਕਹਿ ਸਕਦੇ ਆ ਮੰਦਰ ਦੇ ਨਾਂ ਤੇ, ਧਾਰਾ 370 ਖਤਮ ਕਰਨ ਦੇ ਨਾਂ ਤੇ ਵੋਟ ਪਾਉਂਦੇ ਆ, ਜਾਂ ਲੋਕ ਆਪਣੀ ਜ਼ਿੰਦਗੀ ਦੀਆਂ ਅਸਲ ਸਮੱਸਿਆਵਾਂ ਜਿਹੜੀਆਂ ਚਾਹੇ ਮਹਿੰਗਾਈ ਹੋਵੇ, ਚਾਹੇ ਬੇਰੁਜ਼ਗਾਰੀ ਹੋਵੇ, ਉਸ ਨੂੰ ਆਧਾਰ ਬਣਾਉਂਦੇ ਆ, ਜਾਂ ਉਹ ਇਸ ਟਰੈਪ ਵਿੱਚ ਆ ਜਾਂਦੇ ਆ ਕਿ ਭ੍ਰਿਸ਼ਟਾਚਾਰ, ਭ੍ਰਿਸ਼ਟਾਚਾਰ। ਮੈਂ ਸਮਝਦਾ ਕਿ ਕੋਈ ਵੀ ਪਾਰਟੀ, ਕੋਈ ਵੀ ਨੇਤਾ, ਕੋਈ ਵੀ ਅਫਸਰ ਜੇ ਭ੍ਰਿਸ਼ਟਾਚਾਰ ਕਰਦਾ ਤੇ ਉਹ ਗਲਤ ਗੱਲ ਹੈਗੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਭ੍ਰਿਸ਼ਟਾਚਾਰ ਦੇ ਨਾਂ ਤੇ ਕਿ ਜੋ ਸਾਡੇ ਨਾਲ ਆ ਉਹ ਤਾਂ ਭ੍ਰਿਸ਼ਟਾਚਾਰੀ ਨਹੀਂ ਹੈ, ਜੇ ਸਾਡੇ ਤੋਂ ਦੂਰ ਆ ਤਾਂ ਉਹ ਭ੍ਰਿਸ਼ਟਾਚਾਰੀ ਆ। ਇਸ ਚਾਲ ਨੂੰ ਵੋਟਰ ਕਿੰਨਾ ਕੁ ਸਮਝਦਾ, ਇਸ ਦਾ ਫੈਸਲਾ ਤਾਂ ਜਿਹਨੂੰ ਕਹਿ ਸਕਦੇ ਹਾਂ ਕਿ 19 ਅਪ੍ਰੈਲ ਤੋਂ ਹੀ ਹੋਣਾ ਸ਼ੁਰੂ ਹੋ ਜਾਣਾ, ਤੇ ਫਿਰ ਆਖਰ ਜਿਹੜਾ ਕਹਿ ਸਕਦੇ ਹਾਂ ਕਿ 4 ਤਰੀਕ ਨੂੰ ਤਾਂ ਭਾਰਤੀ ਵੋਟਰ ਕੀ ਫੈਸਲਾ ਕਰਦਾ ਸਭ ਦੇ ਸਾਹਮਣੇ ਹੀ ਹੋਵੇਗਾ। ਪਰ ਜੋ ਗੱਲ ਕਹੀ ਜਾ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਦੇ ਇੱਕ ਜੇਤ ਹੀ ਜੇਤ ਹੈਗੀ ਆ, ਇਹ ਗੱਲ ਇੰਨੀ ਸੱਚ ਨਹੀਂ। ਸਾਨੂੰ ਰਿਐਲਿਟੀ ਵੀ ਦੇਖਣੀ ਚਾਹੀਦੀ ਆ, ਉਹ ਦੂਸਰਾ ਪਾਸਾ ਵੀ ਸੋਚਣਾ ਚਾਹੀਦਾ।